More select.
ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਕੀ ਨੀ ਉਹਨਾਂ ਮੰਨੀ ਸਾਡੇ ਪਾਏ ਨੀ ਵਿੱਚ ਕੇ। ਸੋਚਣਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਕਾਈ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਸੋਚਣਾ ਦਾ ਜੱਟ ਵੀ ਸ਼ਕੀਨ।
ਹੋ ਜਾ ਬੰਦ।
ਬੰਦ ਨਹੀਂ ਕਰਨਾ ਉਹਨੂੰ, ਜਗਾਉਣਾ ਉਹਨੂੰ।
ਹੋਰ ਕਿਹਨੂੰ?
ਉਹਨੂੰ ਡਿਸਪਲੇ ਨੂੰ।
ਉਹ ਜਗਦੀ ਨਹੀਂ ਹੁਣ।
ਕਿਉਂ? ਮਾਊਸ ਪੱਟ ਦਾ ਉਹਦਾ।
ਹੂੰ, ਐਂ ਚੱਲਣ ਦੇ, ਵਧੀਆ ਚੱਲਿਆ।
ਸਹੀ ਹੈ।
ਬੰਦ ਵੀ ਨਹੀਂ ਹੁੰਦੀ ਉਹ। ਆਹ ਸੀ ਸਾਲੀ ਬੰਦ ਦਾ ਕੀ ਨਹੀਂ ਹੁੰਦਾ, ਚਾਚਾ ਵੀ ਹੋਊਗਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਹੈਲੋ ਹੈਲੋ, ਆਵਾਜ਼ ਆ ਰਹੀ ਹੈ ਵੀਰ? ਕੋਈ ਵੀਰ ਦੱਸ ਦਿਓ ਕਮੈਂਟ ਕਰਕੇ ਕਿ ਆਵਾਜ਼ ਆ ਰਹੀ ਹੈ। ਜਿਹੜੇ ਜਿਹੜੇ ਵੀਰ ਦੇਖ ਰਹੇ ਨੇ ਵੀਡੀਓ, ਪਲੀਜ਼ ਕਮੈਂਟ ਕਰਕੇ ਦੱਸ ਦਿਓ ਕਿ ਆਵਾਜ਼ ਆ ਰਹੀ ਹੈ। ਕੋਈ ਬੰਦਾ ਕਮੈਂਟ ਕਰ ਦਿਓ।
ਸਹੀ ਹੈ ਬਾਈ।
ਹਾਂ, ਹਰਿਆਣਵੀ ਬॉयਜ਼, ਹਾਂ ਧੰਨਵਾਦ ਵੀਰ ਤੇਰਾ। ਹੈਲੋ ਹੈਲੋ, ਵਧੀਆ ਵੀਰ ਵਧੀਆ। ਹਰਿਆਣਵੀ ਬॉयਜ਼ ਬॉयਜ਼ ਟਰੈਕਟਰ ਹੈ ਵੀਰ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ ਤੇ ਦੋ ਹਜ਼ਾਰ ਸੱਤ ਮਾਡਲ ਹੈ ਜੀ। ਆ ਰਹੀ ਹੈ ਆਵਾਜ਼, ਧੰਨਵਾਦ ਵੀਰ, ਧੰਨਵਾਦ। ਲੱਗ ਗਿਆ ਜੀ ਪਤਾ ਲੱਗ ਗਿਆ। ਹਾਂਜੀ ਆ ਰਹੀ ਹੈ, ਓਕੇ ਜੀ, ਓਕੇ ਓਕੇ ਓਕੇ, ਪੂਰੀ ਪਰਫੈਕਟ ਆ ਰਹੀ ਹੈ। ਹਾਂਜੀ ਜੱਟ ਜ਼ਿਮੀਂਦਾਰ ਗੁਰਪ੍ਰੀਤ, ਕੀ ਹਾਲ ਆ? ਵਧੀਆ ਬਾਈ, ਵਧੀਆ ਬਾਈ, ਵਧੀਆ ਵਧੀਆ, ਤੁਸੀਂ ਸੁਣਾਓ? ਫਾਜ਼ਿਲਕਾ 'ਚ ਖੜਾ ਵੀਰ ਇਹ ਟਰੈਕਟਰ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਅੱਸੀ ਪੈਸੇ ਟਾਇਰ ਨੇ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਜੇਕਰ ਕੋਈ ਵੀ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਸਿੱਧਾ ਹੀ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਅੱਗੇ ਦੇਖ ਰਹੇ ਹੋ ਵੀਰ ਟਰਾਲੀ ਦੀ ਵੀਡੀਓ, ਗਿਆਰਾਂ ਛੇ ਦੀ ਟਰਾਲੀ ਹੈ ਵੀਰ ਜੀ, ਗਿਆਰਾਂ ਫੁੱਟ ਲੰਮੀ ਛੇ ਫੁੱਟ ਚੌੜੀ ਟਰਾਲੀ ਹੈ ਤੇ ਦੋ ਹਜ਼ਾਰ ਉੱਨੀ ਮਾਡਲ ਹੈ ਵੀਰ। ਇੱਥੇ ਮਾਡਲ ਗਲਤ ਪਾ ਦਿੱਤਾ ਸੀ। ਤੇ ਇੱਕ ਲੱਖ ਵੀਹ ਹਜ਼ਾਰ ਦੀ ਡਿਮਾਂਡ ਹੈ ਵੀਰ। ਡਬਲ ਟੈਰੀ ਹੈ, ਸੁਨਾਮ ਜੈਕਾ ਦੀ ਟਰਾਲੀ ਹੈ, ਸੱਠ ਪੈਸੇ ਟਾਇਰ ਪਏ ਨੇ ਵੀਰ ਇਹਦੇ। ਕਿਸਾਨ ਵੀਰ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੇ ਤੁਸੀਂ ਕਾਲ ਕਰਕੇ ਤੇ ਇਹ ਟਰਾਲੀ ਜਿਹੜੀ ਖਰੀਦ ਸਕਦੇ ਹੋ। ਵੀਰ ਜੀ ਨਿਊ ਹਾਲੈਂਡ ਪਚਵੰਜਾ ਸੌ ਹੋਵੇ ਤਾਂ ਦੱਸੋ, ਮੁਕੇਸ਼ ਵਰਮਾ ਨੇ ਪੁੱਛਿਆ। ਵੀਰ ਹਾਂਜੀ, ਜਲਦੀ ਤੁਹਾਡੇ ਲਈ ਅਸੀਂ ਲੈ ਕੇ ਆਵਾਂਗੇ ਟਰੈਕਟਰ। ਤੇ ਜੇਕਰ ਕੋਈ ਵੀਡੀਓ ਦੇ ਵਿੱਚ ਤੁਸੀਂ ਟਰੈਕਟਰ ਵੇਚਣਾ ਚਾਹੁੰਦੇ ਹੋ ਜੀ ਨਿਊ ਹਾਲੈਂਡ, ਤਾਂ ਵੀਰ ਨੂੰ ਚਾਹੀਦਾ ਜੀ, ਤੁਸੀਂ ਕਮੈਂਟਾਂ ਰਾਹੀਂ ਵੀ ਕੋਈ ਡੀਲ ਕਰ ਸਕਦੇ ਹੋ। ਤੇ ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਵੀਰ। ਜੇਕਰ ਤੁਸੀਂ ਵੀ ਕੋਈ ਆਪਣੇ ਖੇਤੀਬਾੜੀ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਬਿਲਕੁਲ ਫ੍ਰੀ ਦੇ ਵਿੱਚ, ਕੋਈ ਖਰਚਾ ਨਹੀਂ ਜੀ, ਐਡ ਲਵਾਉਣ ਦਾ ਸਭ ਕੁਝ ਫ੍ਰੀ ਹੈ ਜੀ। ਤਾਂ ਐਡ ਕਰਵਾਉਣ ਦੇ ਲਈ ਵੀਰ ਥੱਲੇ ਸਾਡਾ ਨੰਬਰ ਸ਼ੋਅ ਹੋ ਰਿਹਾ ਚਿੱਟੇ ਅੱਖਰਾਂ ਦੇ ਵਿੱਚ, ਵਾਰ-ਵਾਰ, ਤੇ ਉਹ ਨੰਬਰ ਤੁਸੀਂ ਨੋਟ ਕਰਕੇ ਤੇ ਉਹ ਨੰਬਰ ਦੇ ਉੱਤੇ ਪੰਜ ਤੋਂ ਸੱਤ ਫੋਟੋਆਂ ਭੇਜਣੀਆਂ ਤੁਸੀਂ ਜੀ ਆਪਦੀ ਮਸ਼ੀਨਰੀ ਦੀਆਂ, ਤੇ ਨਾਲ ਹੀ ਸਾਰੀ ਡਿਟੇਲ ਭੇਜਣੀ ਹੈ ਜਿਹੜੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਜਾਣੀ ਕਿ tractor, model, price, area, tyre, mobile number, ਇਹ ਸਭ ਕੁਝ ਭੇਜ ਦੇਣਾ ਜੀ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਪਹਿਲਾਂ ਫੋਟੋਆਂ ਭੇਜਣੀਆਂ ਜੀ ਪੰਜ ਤੋਂ ਛੇ, ਫਿਰ ਸਾਰੀ ਜਾਣਕਾਰੀ ਇਕੱਠੀ ਲਿਖ ਕੇ ਭੇਜਣੀ ਹੈ। ਕਈ ਵੀਰ ਫੋਟੋਆਂ ਇੱਕ ਫੋਟੋ ਪਾਤੀ, ਫਿਰ ਮਾਡਲ ਲਿਖਤਾ, ਇੱਕ ਫੋਟੋ ਪਾਤੀ, ਫਿਰ ਰੇਟ ਦੱਸਤਾ, ਉਹ ਫਿਰ ਵੀਰ ਜੀ ਕਾਫੀ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਪਹਿਲਾਂ ਫੋਟੋਆਂ ਭੇਜਣੀਆਂ ਸਾਰੀਆਂ, ਫਿਰ ਇੱਕ ਥਾਂ ਤੇ ਡੱਬਾ ਜਿਹਾ ਬਣਾ ਕੇ ਲਿਖਣਾ tractor model, price, area, tyre ਤੇ ਫੋਨ ਨੰਬਰ। ਇਹ ਸਾਰੀਆਂ ਛੇ ਦੀਆਂ ਛੇ ਗੱਲਾਂ ਤੁਸੀਂ ਲਿਖ ਕੇ ਭੇਜ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਬਾਈ ਜੀ ਜੀਪ ਆਪਣੇ ਕੋਲੇ ਜੰਗ ਸਿੰਘ ਦੰਦੀਵਾਲ ਪੁੱਛ ਰਹੇ ਨੇ, ਵੀਰ ਵੇਚਣੀ ਹੈ ਕਿ ਵੈਸੇ ਦੱਸ ਹੀ ਰਹੇ ਹੋ ਵੀ ਜੀਪ ਹੈ? ਕਹਾਂ ਸੇ ਹੋ ਬਾਈ ਆਪ? ਹਰਿਆਣਵੀ ਬੋਇਜ਼ ਪੁੱਛ ਰਿਹਾ। ਅਸੀਂ ਹੈਗੇ ਹਾਂ ਵੀਰ ਜੀ ਪੰਜਾਬ, ਡਿਸਟ੍ਰਿਕਟ ਮਾਨਸਾ, ਸਿਟੀ ਸਾਡੀ ਸਰਦੂਲਗੜ੍ਹ। ਹੋਰ ਸੁਣਾਓ ਕੀ ਹਾਲ, ਕਿੱਦਾਂ? ਜੱਟ ਜ਼ਿਮੀਂਦਾਰ ਪੁੱਛ ਰਹੇ ਨੇ। ਵਧੀਆ ਵਧੀਆ ਵੀਰ, ਤੁਸੀਂ ਸੁਣਾਓ। ਜੰਗ ਸਿੰਘ ਦੰਦੀਵਾਲ ਕਹਿ ਰਹੇ ਨੇ ਵੀ ਸੇਲ ਕਰਨੀ ਆ ਅਸੀਂ। ਵੀਰ ਜੇ ਸੇਲ ਕਰਨੀ ਹੈ ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋ। WhatsApp number ਸਾਡਾ ਛਿਹੱਤਰ ਨੌ ਸੌ ਤਰੇਹਠ ਤੇ ਉਨੱਤੀ ਚਾਰ ਅਠਾਸੀ, ਇਹ ਨੰਬਰ ਹੈ ਸਾਡਾ। ਇਹਦੇ ਉੱਤੇ ਤੁਸੀਂ ਆਪਦੀ ਜੀਪ ਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਸਾਰੀ ਜਾਣਕਾਰੀ ਲਿਖ ਕੇ ਭੇਜ ਦਿਓ। ਦੂਆ ਤੁਹਾਡੀ ਅਸੀਂ ਐਡ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ ਬਿਲਕੁਲ ਫ੍ਰੀ ਦੇ ਵਿੱਚ। ਤੇ ਟਰਾਲੀ ਦੇਖ ਰਹੇ ਹੋ ਵੀਰ ਜੀ, ਬਾਰਾਂ ਮਾਡਲ ਹੈ ਜੀ ਤੇ ਪੰਜਾਹ ਪੈਸੇ ਟਾਇਰ ਪਏ ਨੇ। ਜੇਕਰ ਕੋਈ ਵੀ ਵੀਰ ਇਹ ਖਰੀਦਣਾ ਚਾਹੁੰਦਾ ਟਰਾਲੀ ਤਾਂ ਤੁਸੀਂ ਖਰੀਦ ਸਕਦੇ ਹੋ ਵੀਰ ਜੀ। ਵੀਰ ਜੀ ਕੋਈ ਅਰਜਨ ਛੇ ਸੌ ਪੰਜ ਡੀ I ਹੋਵੇ ਤਾਂ ਦੱਸਿਓ ਦੋ ਹਜ਼ਾਰ ਦਸ ਤੋਂ ਉੱਪਰ। ਜ਼ਰੂਰ ਵੀਰ, ਅਸੀਂ ਪਹਿਲਾਂ ਵੀ ਅਰਜੁਨ ਟਰੈਕਟਰ ਦੀਆਂ ਕਾਫੀ ਵੀਡੀਓ ਪਾ ਚੁੱਕੇ ਹਾਂ। ਜੇਕਰ ਤੁਸੀਂ ਉਹ ਨਹੀਂ ਦੇਖੀਆਂ ਤਾਂ ਉਹ ਜਾ ਕੇ ਦੇਖੋ ਇੱਕ ਵਾਰ ਤੇ ਤੁਹਾਨੂੰ ਮਿਲ ਹੀ ਜਾਊ। ਅਸੀਂ ਰੀਸੈਂਟਲੀ ਕਈ ਵੀਡੀਓ ਪਾ ਕੇ ਹਟੇ ਹਾਂ। ਗੁਰਪ੍ਰੀਤ ਸਿੰਘ ਵਿਰਕ ਨੇ ਕਮੈਂਟ ਕੀਤਾ ਸੀਗਾ ਵੀਰ ਇਹ। ਤੇ ਐਚ ਐਮ ਟੀ ਉਨਾਹਠ ਗਿਆਰਾਂ ਕਾਫੀ ਵੀਰਾਂ ਦੀ ਡਿਮਾਂਡ ਸੀਗੀ ਇਹ ਟਰੈਕਟਰ ਦੀ, ਤੇ ਸਤਾਸੀ ਮਾਡਲ ਹੈ ਜੀ ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਏਰੀਆ ਫੋਨ ਤੇ ਕਨਫਰਮ ਕਰ ਲਿਓ, ਵੀਰ ਨੇ ਏਰੀਆ ਨਹੀਂ ਦੱਸਿਆ ਹੋਇਆ। ਤੇ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਰੀ ਜਾਣਕਾਰੀ ਤੁਸੀਂ ਪ੍ਰੋਪਰ ਭੇਜਿਆ ਕਰੋ, ਤੇ ਹੁਣ ਏਰੀਆ ਵੀਰ ਨੇ ਨਹੀਂ ਲਿਖਿਆ ਹੋਇਆ ਸੀਗਾ। ਤੇ ਟਾਇਰ ਹੈਗਾ ਵੀਰੇ ਤੇ ਪੰਤਾਲੀ ਪੈਸੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਅਠਾਨਵੇਂ ਸੱਤ ਸੌ ਇਕਹੱਤਰ ਤੇ ਪੰਜਾਹ ਇੱਕ ਸੌ ਇੱਕੀ। ਗੁਰਪ੍ਰੀਤ ਵਿਰਕ ਨੇ ਲਿਖਿਆ thanks ਵੀਰ ਜੀ। ਤੇ ਬਹੁਤ ਵਧੀਆ ਕੰਡੀਸ਼ਨ ਦੇ ਟਰੈਕਟਰ ਹੈ ਵੀਰ, ਕੋਈ ਵੀ ਕਿਸਾਨ ਵੀਰ ਇਹ ਟਰੈਕਟਰ ਖਰੀਦ ਸਕਦਾ। ਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਹੁੰਦੇ ਨੇ ਵੀਰ, ਕੋਈ ਵੀ ਮੰਡੀ ਵਾਲਾ ਟਰੈਕਟਰ ਅਸੀਂ ਆਪਣੀ ਚੈਨਲ ਦੇ ਉੱਤੇ ਨਹੀਂ ਸ਼ੋਅ ਕਰੀਦਾ, ਤੇ ਸਾਰੇ ਹੀ ਘਰਾਂ ਵਿੱਚ ਖੜੇ ਹੋਏ ਟਰੈਕਟਰ ਅਸੀਂ ਲੈ ਕੇ ਆਈਦੇ ਨੇ। ਇਹ ਮੰਡੀਆਂ ਦੇ ਉੱਤੇ ਜਿਹੜਾ ਮੋਟਾ ਮੋਟਾ ਕਮਿਸ਼ਨ ਲੈਤਾ ਜਾ ਰਿਹਾ ਵੀਰ ਜੀ, ਉਹਨਾਂ ਤੋਂ ਬਚਣ ਲਈ ਹੀ ਅਸੀਂ ਆਪਦਾ ਚੈਨਲ ਸਟਾਰਟ ਕੀਤਾ ਸੀਗਾ। ਤੇ ਅੱਜ ਤੁਹਾਡੀ ਕਿਰਪਾ ਨਾਲ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਤੇ ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਹੈ ਕਿ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆ ਰਹੇ ਹਾਂ ਟਰੈਕਟਰਾਂ ਦੀਆਂ ਜਾਣਕਾਰੀਆਂ, ਸਾਰੇ ਟਰੈਕਟਰਾਂ ਬਾਰੇ, ਕਿਹੜਾ ਟਰੈਕਟਰ ਲੈਣਾ ਚਾਹੀਦਾ, ਕਿਹੜਾ ਨਹੀਂ ਲੈਣਾ ਚਾਹੀਦਾ, ਟਰੈਕਟਰ ਦੀ ਹਾਊਸ ਪਾਵਰ ਬਾਰੇ, ਹਾਊਸ ਪਾਵਰ ਮਾਇਨੇ ਰੱਖਦੀ ਹੈ, ਕਿਹੜੀ ਚੀਜ਼ ਮਾਇਨੇ ਰੱਖਦੀ ਹੈ, ਟਰੈਕਟਰ ਕਿਸਾਨ ਵੀਰ ਜਦੋਂ ਖਰੀਦਣ ਜਾਂਦੇ ਆ, ਪੁਰਾਣਾ ਟਰੈਕਟਰ ਖਰੀਦਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਇਹ ਸਾਰੀਆਂ ਚੀਜ਼ਾਂ ਤੇ ਅਸੀਂ ਅਲੱਗ-ਅਲੱਗ ਟੌਪਿਕ ਤੇ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਤੁਸੀਂ ਕਮੈਂਟ ਕਰਕੇ ਦੱਸੋ, ਜੇਕਰ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਰ ਜੀ ਆਪਕੀ ਆਵਾਜ਼ ਬਹੁਤ ਅੱਛੀ ਔਰ ਸਾਫ਼ ਹੈ, ਧੰਨਵਾਦ ਵੀਰ ਤੇਰਾ। ਮੁਕੇਸ਼ ਵਰਮਾ। ਤੇ ਕਮੈਂਟ ਕਰਕੇ ਦੱਸੋ ਵੀਰ, ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਇਹੋ ਜਿਹੀਆਂ ਵੀਡੀਓ ਟਰੈਕਟਰਾਂ ਦੀਆਂ ਜਾਣਕਾਰੀ ਬਾਰੇ, ਟਰੈਕਟਰ ਦੀ ਪਾਰਟਸ ਦੇ ਸ਼ਾਪਸ ਦੇ ਰਿਵਿਊ, ਜਾਣੀ ਕਿ ਕਈ ਵੀਰ ਪੁੱਛ ਦਿੰਦੇ ਆ ਵੀ ਅਸੀਂ ਬੰਪਰ ਵਗੈਰਾ, ਵੇਟ ਵਗੈਰਾ ਲਵਾਉਣੇ ਆ ਟਰੈਕਟਰ ਦੇ, ਜਾਂ ਸਟੀਅਰਿੰਗ ਵਗੈਰਾ, ਜਾਂ ਸਪੀਕਰ ਹੋ ਗਏ, ਜਿੱਦਾਂ ਕਈ ਵੀਰ ਸਪੀਕਰ ਵੱਡੇ ਵੱਡੇ ਲਵਾ ਰਹੇ ਨੇ, ਤੇ ਹੋਰ ਹੋ ਗਿਆ ਟਰਬੋ ਵਗੈਰਾ ਕੋਈ ਰਖਵਾਉਣਾ ਚਾਹੁੰਦਾ ਹੈ, ਕੀ ਫਾਇਦੇ ਨੇ ਟਰਬੋ ਦੇ, ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਲੈ ਕੇ ਅਸੀਂ ਆਇਆ ਕਰੀਏ ਤਾਂ ਤੁਸੀਂ ਕਮੈਂਟ ਕਰਕੇ ਦੱਸੋ। ਤੇ ਆਹ ਟਰੈਕਟਰ ਵਾਲੀਆਂ ਵੀਡੀਓ ਤਾਂ ਆਉਣਗੀਆਂ ਹੀ, ਤੇ ਜੇਕਰ ਤੁਸੀਂ ਉਹ ਵੀ ਦੇਖਣਾ ਚਾਹੁੰਦੇ ਹੋ ਵੀਡੀਓ, ਹਫ਼ਤੇ ਵਿੱਚ ਇੱਕ ਵੀਡੀਓ ਅਸੀਂ ਅਪਲੋਡ ਕਰ ਦਿਆ ਕਰਾਂਗੇ ਜੇ ਤੁਸੀਂ ਚਾਹੁੰਦੇ ਹੋ ਤਾਂ। ਤੇ ਜੰਗ ਸਿੰਘ ਦੰਦੀਵਾਲ ਨੇ ਹਾਂਜੀ ਵੀਰ ਜਾਣਕਾਰੀ ਦਿਓ ਜ਼ਰੂਰ। ਜ਼ਰੂਰ ਵੀਰ, ਤੇ ਜੇਕਰ ਤੁਸੀਂ ਕਹੋਗੇ ਹਾਂਜੀ ਹਾਂਜੀ। ਜੱਟ ਜ਼ਿਮੀਂਦਾਰ ਨੇ ਵੀ ਲਿਖਿਆ ਹਾਂਜੀ। ਤੇ ਹਰਿਆਣਵੀ ਬੋਇਸ ਹਾਂ ਜ਼ਰੂਰ। ਸੰਦੀਪ ਨੇ ਸੱਤ ਹਜ਼ਾਰ ਫੋਰਡ ਵੀਰੇ ਦੀ ਵੀਡੀਓ ਲਾਈ ਸੀਗੀ ਇੱਕ ਅਸੀਂ ਫੋਰਡ ਦੀ, ਤੇ ਉਹ ਤੁਸੀਂ ਚੈੱਕ ਕਰ ਲਓ, ਕਾਫੀ ਮਹੀਨਾ ਕੁ ਪਹਿਲਾਂ ਵੀਡੀਓ ਲਾਈ ਸੀਗੀ ਅਸੀਂ, ਤੁਸੀਂ ਜਾ ਕੇ ਜ਼ਰੂਰ ਚੈੱਕ ਕਰੋ ਉਹਨੂੰ। ਤੇ ਗੁਰਪ੍ਰੀਤ ਸਿੰਘ ਨੇ ਹਾਂਜੀ ਵੀਰ। ਅਨਮੋਲ ਗਿੱਲ ਨੇ ਲਿਖਿਆ ਹਾਂਜੀ ਵੀਰ। ਆ ਵੀਰ ਜ਼ਰੂਰ ਲੈ ਕੇ ਆਵਾਂਗੇ ਤੁਹਾਡੇ ਲਈ ਵੀਡੀਓ ਅਸੀਂ, ਤੇ ਕਰ ਦੇਣਾ ਵੀਰ ਆਪਾਂ ਅੱਜ ਕੰਮ ਸਟਾਰਟ, ਤੇ ਤੁਹਾਡੇ ਲਈ ਪਹਿਲੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਹੁਣ। ਸੰਦੀਪ ਦੀਪ ਨੇ ਲਿਖਿਆ ਓਕੇ। ਕਾਲਾ ਦੰਦੀਵਾਲ ਨਾਈਸ ਵੀਰ, ਬਹੁਤ ਧੰਨਵਾਦ ਵੀਰ। ਸੋਨਾਲੀਕਾ ਪੰਤਾਲੀ ਟਰੈਕ ਵੀਰ ਪਿੱਛੇ ਦੇਖ ਰਹੇ ਹੋ, ਹਾਂਜੀ। ਤੇ ਮਾਡਲ ਹੈਗਾ ਜੀ ਗਿਆਰਾਂ। ਰਣਜੋਤ ਸਿੰਘ ਨੇ ਲਿਖਿਆ ਹਾਂਜੀ। ਪ੍ਰਾਈਸ ਹੈਗਾ ਜੀ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਪ੍ਰਾਈਸ ਹੈ ਜੀ। ਮਾਨਸਾ ਏਰੀਆ ਜੀ ਇਹਨਾਂ ਦਾ, ਮੇਰੇ ਆਪ ਦੇ ਏਰੀਆ ਦਾ ਟਰੈਕਟਰ ਆ ਗਿਆ ਜੀ, ਟਾਇਰ ਬਿਲਕੁਲ ਨਵੇਂ ਆ ਜੀ। ਤੇ ਕੰਪੋਜ਼ ਵੀਰ ਨੇ ਪੁੱਛਿਆ ਜੀ, ਵੀਰ ਜੀ ਕੰਬਾਇਨ ਹੋਵੇ ਕਰਤਾਰ ਦੀ ਕੋਈ? ਆ ਵੀਰ ਦੇਖ ਕੇ ਜੇਕਰ ਕੋਈ ਆਈ ਹੋਈ ਕੰਬਾਇਨ ਤਾਂ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ ਜੀ। ਅੱਜ ਸ਼ਾਮ ਨੂੰ ਜਾਂ ਕੱਲ੍ਹ ਦੀ ਸਵੇਰੇ ਵਾਲੀ ਵੀਡੀਓ ਦੇ ਵਿੱਚ ਅਸੀਂ ਕੰਬਾਇਨ ਜੇਕਰ ਸਾਡੇ ਕੋਲੇ ਹੋਈ, ਪੋਸੀਬਲ ਹੋਈ, ਅਸੀਂ ਚੈੱਕ ਨਹੀਂ ਕੀਤੀ ਹਜੇ ਤੱਕ, ਜੇਕਰ ਕਿਸੇ ਵੀਰ ਨੇ ਭੇਜੀ ਹੋਈ ਐਡ ਤਾਂ ਅਸੀਂ ਜ਼ਰੂਰ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਤੇ ਟਰੈਕਟਰ ਲੈਣਾ ਜੀ ਕਿਸੇ ਨੇ ਤੇ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਸਕਰੀਨ ਦੇ ਉੱਪਰ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ, ਤੇ ਇਹ ਨੰਬਰ ਤੇ ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਸੋਨਾਲੀਕਾ ਪੰਤਾਲੀ ਟਰੈਕਟਰ ਹੈ ਵੀਰ।
ਤੇ ਜੰਗ ਸਿੰਘ ਦੰਦੀਵਾਲ ਪੁੱਛ ਰਹੇ ਨੇ ਤਵੀਆਂ, ਤਵੀਆਂ ਦੀ ਵੀਡੀਓ ਵੀਰ ਅਸੀਂ ਕਾਫੀ ਲਾਈਆਂ ਹੋਈਆਂ ਨੇ, ਤੁਸੀਂ ਪਿਛਲੀਆਂ ਵੀਡੀਓ ਦੇਖ ਸਕਦੇ ਹੋ ਸਾਡੀਆਂ, ਉਹਨਾਂ 'ਚ ਤਵੀਆਂ ਦੇਖਣ ਨੂੰ ਮਿਲ ਜਾਣਗੀਆਂ। ਕੋਈ ਹੋਵੇ ਤਾਂ ਦੱਸਿਓ। ਆ ਵੀਰ ਅਸੀਂ ਲਾਈਆਂ ਸੀਗੀਆਂ ਵੀਡੀਓ ਜੰਗ ਸਿੰਘ, ਤੇ ਤੁਸੀਂ ਉਹ ਦੇਖ ਸਕਦੇ ਹੋ। ਤੇ ਹੋਰ ਵੀ ਸਾਡੇ ਕੋਲੇ ਜੇ ਆਈਆਂ ਹੋਈਆਂ ਤਾਂ ਉਹਨਾਂ ਦੀ ਵੀਡੀਓ ਵੀ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤੇ ਐਡ ਭੇਜਣ ਲਈ ਵੀਰ ਸਾਡੇ ਨੰਬਰ ਵਾਰ-ਵਾਰ ਸਕਰੀਨ ਦੇ ਉੱਪਰ ਸ਼ੋਅ ਹੋ ਰਹੇ ਨੇ। ਧੰਨਵਾਦ ਧਰਾ ਵੀਰ ਜੱਟ ਜ਼ਿਮੀਂਦਾਰ, thanks ਵੀਰ, thanks. ਮੈਂ ਸਿਰਫ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ। ਤੇ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਦੇਖ ਰਹੇ ਹੋ ਵੀਰ ਜੀ, ਤੇਰਾਂ ਮਾਡਲ, ਚਾਰ ਪਚੱਤਰ ਪ੍ਰਾਈਸ ਦਾ ਵੀਰ, ਤੇ ਜਲਾਲਾਬਾਦ ਏਰੀਆ, ਪੈਂਹਠ ਪੈਸੇ ਟਾਇਰ ਪਏ ਨੇ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈ। ਪਹਿਲਾਂ ਅਸੀਂ ਸਾਰੀਆਂ ਵੀਡੀਓ ਦੇ ਵਿੱਚ ਆਵਾਜ਼ ਦਿੰਦੇ ਹੁੰਦੇ ਸੀ ਵੀਰ, ਅੱਜ ਕੱਲ੍ਹ ਹੁਣ ਥੋੜ੍ਹਾ ਜਿਹਾ ਅਸੀਂ ਬਿਜ਼ੀ ਚੱਲ ਰਹੇ ਹਾਂ, ਪੋਸੀਬਲ ਜਿੰਨੀਆਂ ਕੁ 'ਚ ਹੋ ਪਾਉਂਦਾ ਅਸੀਂ ਆਵਾਜ਼ ਦਿੰਦੇ ਹਾਂ। ਤੇ ਕਿਉਂਕਿ ਮੈਂ ਗੇਮਿੰਗ ਚੈਨਲ ਸਟਾਰਟ ਕੀਤਾ ਵੀਰ ਜੀ, ਜਿਹਦੇ ਉੱਤੇ ਮੈਂ ਡੇਲੀ ਰਾਤ ਨੂੰ ਪਬਜੀ ਖੇਡਦਾ ਹੁੰਦਾ। ਤੇ ਉਹ ਜਿਹੜਾ ਆਪਣਾ ਪਹਿਲਾਂ ਦੂਸਰਾ ਟਰੈਕਟਰ ਵਾਲਾ ਚੈਨਲ ਸੀਗਾ, ਤੇ ਉਹਦੇ ਉੱਤੇ ਮੈਂ ਹੁਣ ਪਬਜੀ ਲਾਈਵ ਕਰਦਾ ਹੁੰਦਾ, ਤੇ ਉਹ ਚੈਨਲ ਨੂੰ ਵੀ ਤੁਸੀਂ ਦੇਖ ਸਕਦੇ ਹੋ। ਡੇਲੀ ਉਹਦੇ ਉੱਤੇ ਮੈਂ ਲਾਈਵ ਪਬਜੀ ਖੇਡਦਾ ਪੰਜਾਬੀ ਦੇ ਵਿੱਚ, ਤੇ ਉਹ ਚੈਨਲ ਨੂੰ ਵੀ ਸਪੋਰਟ ਕਰੋ ਵੀਰ, ਤੁਹਾਡੇ ਸਾਰਿਆਂ ਦੀ ਵੀਰਾਂ ਦੀ ਲੋੜ ਹੈ। ਤੇ ਅੱਗੇ ਲਿਖਿਆ ਜੀ ਬਾਈ ਗਿਆਰਾਂ ਫੁੱਟੀ ਟਰਾਲੀ ਦੱਸਿਓ। ਵੀਰੇ ਦੇ ਵਿੱਚ ਵੀ ਅਸੀਂ ਗਿਆਰਾਂ ਫੁੱਟੀ ਟਰਾਲੀ ਲਾਈ ਹੈ ਇਸੇ ਵੀਡੀਓ ਵਿੱਚ, ਤੁਸੀਂ ਉਹ ਵੀ ਦੇਖ ਸਕਦੇ ਹੋ, ਪਿੱਛੇ ਆਈ ਸੀਗੀ ਟਰਾਲੀ। ਤੇ ਟਰਾਲੀ ਦੀਆਂ ਹੋਰ ਵੀ ਕਾਫੀ ਵੀਡੀਓ ਅਸੀਂ ਲਾਈਆਂ ਹੋਈਆਂ ਨੇ, ਤੁਸੀਂ ਉਹ ਦੇਖ ਸਕਦੇ ਹੋ। ਤੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਜੇਕਰ ਕੋਈ ਵੀਰ ਲੈਣਾ ਚਾਹੁੰਦਾ ਜੀ। ਤੇ ਅੱਗੇ ਦੇਖ ਰਹੇ ਹੋ ਤੁਸੀਂ ਵੀਰ ਜੀ ਜਨਰੇਟਰ, ਫਤਿਹਾਬਾਦ ਹਰਿਆਣਾ ਖੜਾ ਵੀਰ ਇਹ ਜਨਰੇਟਰ। ਮਾਡਲ ਤੇ ਟਾਇਰ ਵਗੈਰਾ ਤਾਂ ਹੁੰਦੇ ਨਹੀਂ ਵੀਰੇ ਦੇ। ਤੇ ਫਤਿਹਾਬਾਦ ਏਰੀਆ, ਤੀਹ ਹਜ਼ਾਰ ਦੀ ਡਿਮਾਂਡ ਹੈ। ਇਹ ਲਾਸਟ ਰੇਟ ਨਹੀਂ ਹੁੰਦਾ ਵੀਰ, ਤੇ ਲਾਸਟ ਰੇਟ ਤੁਸੀਂ ਫੋਨ ਦੇ ਉੱਪਰ ਪੁੱਛ ਸਕਦੇ ਹੋ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੀਰ ਨੇ ਦੱਸਿਆ ਵੀ ਨਹੀਂ ਕਿੰਨੇ ਦਾ ਜਨਰੇਟਰ ਇਹ, ਤੇ ਸਾਰੀ ਜਾਣਕਾਰੀ ਤੁਸੀਂ ਫੋਨ ਨੰਬਰ ਦਿੱਤਾ ਹੋਇਆ ਵੀਰ ਤੋਂ ਲੈ ਸਕਦੇ ਹੋ। ਕ੍ਰਿਸ਼ਨ ਸਿੰਘ ਨੇ ਪੁੱਛਿਆ ਜੀ ਸਟੈਂਡਰਡ ਚਾਰ ਸੌ ਪੰਜਾਹ ਦੱਸਿਓ। ਵੀਰ ਸਟੈਂਡਰਡ ਦੀ ਵੀਡੀਓ ਅਸੀਂ ਲਾਈ ਹੋਈ ਹੈ ਪਹਿਲਾਂ ਹੀ, ਤੇ ਅੱਗੇ ਵੀ ਜੇਕਰ ਹੋਇਆ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਪਾਵਰ ਕਿੰਨੀ ਦਾ ਵੀਰ, ਇਹ ਦੱਸਿਆ ਨਹੀਂ ਹੋਇਆ ਵੀਰ ਨੇ, ਇਸੇ ਕਰਕੇ ਮੈਂ ਸਾਰੇ ਵੀਰਾਂ ਨੂੰ ਕਹਿਣਾ ਹੁੰਨਾ ਕਿ ਪ੍ਰੋਪਰ ਜਾਣਕਾਰੀ ਭੇਜਿਆ ਕਰੋ, ਕਿਉਂਕਿ ਉਹ ਸਵਾਦ ਜਿਹਾ ਨਹੀਂ ਆਉਂਦਾ ਫਿਰ। ਹੁਣ ਜੇਕਰ ਪ੍ਰੋਪਰ ਜਾਣਕਾਰੀ ਹੁੰਦੀ ਤਾਂ ਜ਼ਿਆਦਾ ਬੈਟਰ ਲੱਗਣੀ ਸੀ ਐਡ। ਬਾਕੀ ਵੀਰ ਨੰਬਰ ਦਿੱਤਾ ਹੋਇਆ ਜੰਗ ਸਿੰਘ, ਇਹਨਾਂ ਨੂੰ ਨੰਬਰ ਤੇ ਕਾਲ ਕਰ ਲਓ ਵੀਰ, ਤੁਸੀਂ ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਕੰਬੋਜ ਨੇ ਲਿਖਿਆ ਸੀ ਮਾਡਲ ਦੋ ਹਜ਼ਾਰ ਅੱਠ ਜਾਂ ਨੌ, ਕਿਸ ਚੀਜ਼ ਦਾ ਪੁੱਛ ਰਹੇ ਹੋ ਵੀਰ ਮਾਡਲ, ਕਮੈਂਟ ਕਰਕੇ ਦੱਸੋ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰ, ਜਨਰੇਟਰ ਮੋਟਰ ਤੇ ਲਾਉਣ ਵਾਲਾ ਜਨਰੇਟਰ ਹੈ ਵੀਰ ਇਹ। ਤੇ ਪ੍ਰਾਈਸ ਤੀਹ ਹਜ਼ਾਰ ਰੁਪਇਆ ਪ੍ਰਾਈਸ ਹੈ ਵੀਰ। ਜੇਕਰ ਕੋਈ ਵੀ ਕਿਸਾਨ ਵੀਰ ਇਹ ਖਰੀਦਣਾ ਚਾਹੁੰਦਾ ਜੀ, ਫਤਿਹਾਬਾਦ ਹਰਿਆਣਾ ਏਰੀਆ ਖੜਾ ਵੀਰ ਇਹ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਕਾਫੀ ਘੱਟ ਕਮੈਂਟ ਕਰ ਰਹੇ ਹੋ ਅੱਜ ਵੀਡੀਓ ਦੇ ਉੱਤੇ, ਤੇ ਕਮੈਂਟ ਕਰਿਆ ਕਰੋ ਵੀਰ, ਤੁਹਾਡੀ ਸਪੋਰਟ ਦੀ ਕਾਫੀ ਲੋੜ ਹੈ ਸਾਨੂੰ, ਤੇ ਕਮੈਂਟ ਕਰਦੇ ਰਿਹਾ ਕਰੋ। Thanks ਵੀ, thanks Haryanvi boys, ਬਹੁਤ ਬਹੁਤ ਧੰਨਵਾਦ ਵੀਰ ਤੇਰਾ। ਨਾਈਸ ਬ్రో, ਗੁੱਡ, ਧੰਨਵਾਦ ਵੀਰ, ਧੰਨਵਾਦ, thanks. ਤੇ ਸਾਰੀਆਂ ਵੀਡੀਓ ਦੇਖਿਆ ਕਰੋ ਵੀਰ, ਪੂਰੀਆਂ ਵੀਡੀਓ ਦੇਖਿਆ ਕਰੋ। ਤੁਹਾਡੇ ਲਈ ਅਸੀਂ ਇੰਨੀ ਮਿਹਨਤ ਕਰਕੇ ਵੀਡੀਓ ਲੈ ਕੇ ਆਉਂਦੇ ਹਾਂ, ਤੇ ਸਾਰੀ ਵੀਡੀਓ ਦੇਖਿਆ ਕਰੋ। ਸਾਡੀਆਂ ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਤੇ ਬਹੁਤ ਸਾਰੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਟਰੈਕਟਰ ਜਿਨ੍ਹਾਂ ਦੀ ਡਿਮਾਂਡ ਹੁੰਦੀ ਹੈ, ਭਾਲ ਭਾਲ ਕੇ ਟਾਈਮ ਕੱਢ ਕੇ ਆਪਣਾ ਐਂ ਬਿਲਕੁਲ ਸਾਰਾ ਕੰਮ ਫ੍ਰੀ ਦੇ ਵਿੱਚ ਕਰਦੇ ਹਾਂ ਆਪਾਂ। ਕਿਸੇ ਕਿਸੇ ਵੀਰ ਤੋਂ ਕੋਈ ਰੁਪਈਆ ਨਹੀਂ ਲੈਂਦੇ ਅਸੀਂ, ਸਾਰਾ ਕੁਝ ਫ੍ਰੀ ਵਿੱਚ ਕੀਤਾ ਜਾਂਦਾ ਹੈ। ਕਿਸਾਨ ਵੀਰ ਫੋਟੋਆਂ ਭੇਜ ਦਿੰਦਾ ਸਾਨੂੰ, ਉਹਨਾਂ ਤੋਂ ਕੋਈ ਖਰਚਾ ਨਹੀਂ ਲੈਤਾ ਜਾਂਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਇਹ ਕੰਮ ਕਰਦੇ ਹਾਂ ਅਸੀਂ। ਤੇ ਇਸ ਕਰਕੇ ਤੁਹਾਡੀ ਹੀ ਸਪੋਰਟ ਨਾਲ ਇਹ ਚੱਲਣਾ ਅੱਗੇ ਸਾਰਾ ਕੁਛ। ਇਸ ਕਰਕੇ ਤੁਸੀਂ ਆਪਦੀ ਫੁੱਲ ਸਪੋਰਟ ਰੱਖੋ। ਅਸੀਂ ਜਿਹੜੀ ਵੀ ਵੀਡੀਓ ਪਾਉਣੀ ਤੁਸੀਂ ਸਾਰੀਆਂ ਦੇਖਿਆ ਕਰੋ ਵੀਰ, ਸਾਰਿਆਂ ਦੇ ਅਸੀਂ ਕਮੈਂਟ ਪੜ੍ਹਦੇ ਹਾਂ, ਅਸੀਂ ਸਾਰੀਆਂ ਵੀਡੀਓ ਵਿੱਚ ਸਾਰੇ ਕਮੈਂਟ ਪੜ੍ਹੀਦੇ ਅਸੀਂ। ਤੇ ਕਮੈਂਟਾਂ ਦੇ ਹਿਸਾਬ ਨਾਲ ਹੀ ਜਿਹੜੇ ਜਿਹੜੇ ਟਰੈਕਟਰ ਟਰਾਲੀਆਂ ਦੀ ਹੋਰ ਸੰਦਾਂ ਦੀ ਲੋੜ ਹੁੰਦੀ, ਉਹੀ ਸੰਦ ਅਸੀਂ ਲੈ ਕੇ ਆਈਦੇ ਨੇ। ਤੇ ਬਾਈ ਜੀ ਨਾਲ ਟਰਾਲੀ ਪਾਈ ਸੀ ਐਡ ਲਈ ਵੀਰ ਤੁਸੀਂ, ਕਈ ਵੀਰਾਂ ਨੂੰ ਥੋੜ੍ਹੀ ਕਨਫਿਊਜ਼ਨ ਹੈ, ਮੈਂ ਉਹ ਵੀ ਦੂਰ ਕਰ ਦਿਆਂ ਕਿ ਪਹਿਲਾਂ ਐਡ ਲਵਾਉਣ ਲਈ ਸਾਡਾ ਹੋਰ ਨੰਬਰ ਸੀਗਾ, ਕਈ ਵੀਰ ਉਹ ਪੁਰਾਣੇ ਨੰਬਰ 'ਤੇ ਹੀ ਐਡ ਭੇਜ ਰਹੇ ਨੇ। ਪਹਿਲਾਂ ਅਠਾਸੀ ਵਾਲਾ ਨੰਬਰ ਸੀ ਸਾਡਾ ਵੀਰ, ਜਿਹਦੇ 'ਤੇ ਤੁਸੀਂ ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ, ਪਰ ਹੁਣ ਅਸੀਂ ਨੰਬਰ ਅਪਡੇਟ ਕਰ ਦਿੱਤਾ। ਤੁਸੀਂ ਆਹ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਨੰਬਰ ਆਇਆ ਸੀ ਵੀਰ, ਤੇ ਉਹਨੂੰ ਉਸੇ ਨੰਬਰ ਨੂੰ ਸੇਵ ਕਰ ਲਓ ਵੀਰ, ਤੇ ਉਸੇ ਨੰਬਰ 'ਤੇ ਤੁਸੀਂ ਫੋਟੋਆਂ ਭੇਜਣੀਆਂ, ਤੇ ਉਹੀ ਨੰਬਰ 'ਤੇ ਹੁਣ ਅਸੀਂ ਐਡਾਂ ਸਾਰੀਆਂ ਲਗਾਉਣੀਆਂ ਵੀਰ ਜੀ। ਸੁੱਖ ਭੰਗੂ ਬਲੋਰੋ ਡਰਾਈਵ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਵੀਡੀਓ ਸਿਰਫ ਇੰਨੇ ਜੀ, ਤੇ ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ ਜੀ।
ਹੂੰ।
Good job Ajay Gujjar
ਹੂੰ।
ਵੀਰ। ਹੋਂਡਾ ਐਸ ਐਸ ਹੰਡਰਡ ਬਾਈਕ ਵੀਰ ਦੱਸਾਂਗੇ ਜ਼ਰੂਰ ਜੇ ਕੋਈ ਆਈ ਤਾਂ। ਰਾਜਪ੍ਰੀਤ ਸਿੰਘ ਨਿਊ ਨੰਬਰ ਤੇ ਪਾਈ ਆ ਅਨਮੋਲ ਗੱਲ ਕਹਿੰਦਾ ਵੀਰ। ਵੀਰ ਲਗਾ ਦਿਆਂਗੇ ਚੈੱਕ ਕਰਕੇ, ਤੁਹਾਡੀ ਐਡ ਚੈੱਕ ਕਰ ਲਾਂਗੇ। ਕਿਸ ਚੀਜ਼ ਦੀ ਐਡ ਸੀਗੀ? ਟਰੋਲੀ ਦੀ, ਠੀਕ ਹੈ, ਲਗਾ ਦਿਆਂਗੇ ਵੀਰ, ਕੋਈ ਗੱਲ ਨਹੀਂ। ਐਡ ਕਈ ਵਾਰੀ ਜ਼ਿਆਦਾ ਆ ਜਾਂਦੀਆਂ ਨੇ ਤੇ ਉਦੋਂ ਥੋੜ੍ਹੀ ਦਿੱਕਤ ਆ ਜਾਂਦੀ ਸੀ। ਬਾਕੀ ਲਾਈਟ ਵੀ ਹੈ ਨਹੀਂ ਯਾਰ, ਅੱਜ ਲਾਈਟ ਆਈ ਹੈ। ਤੁਹਾਨੂੰ ਪਤਾ ਕਣਕਾਂ ਦਾ ਕੱਟ ਕਰਕੇ ਲਾਈਟ ਹੁਣ ਤੜਕੇ ਛੇ ਵਜੇ ਕੱਟ ਦਿੰਦੇ ਆ ਤੇ ਨੌ ਵਜੇ ਕੱਟ ਦਿੰਦੇ ਆ ਸੁਬਾਹ, ਸ਼ਾਮ ਨੂੰ ਛੇ ਵਜੇ ਲਾਉਂਦੇ ਆ। ਇਨਵਰਟਰ ਮੋਟਰ ਟਾਈਮ ਨਾਲ ਹੀ ਡਾਊਨ ਹੋ ਜਾਂਦੇ ਆ ਯਾਰ। ਤੇ ਵੀਡੀਓ ਮਸਾਂ ਹੀ ਬਣਾ ਕੇ ਰੱਖੀ ਤੇ ਜਿਹੜੀ ਸਵੇਰੇ ਬਣਾਉਣੀ ਉਹ ਸ਼ਾਮ ਨੂੰ ਚੜਾਉਣੀ ਪੈਂਦੀ ਹੈ, ਜਿਹੜੀ ਸ਼ਾਮ ਨੂੰ ਬਣਾਉਣੀ ਆ ਫਿਰ ਨੈਕਸਟ ਦਿਨ ਚੜਾਉਣੀ ਪੈਂਦੀ ਆ। ਲਾਈਟ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਬਾਕੀ ਅਸੀਂ ਵੀ ਵੀਰ ਜ਼ਿਮੀਂਦਾਰ ਹੀ ਆ ਤੇ ਤੂੜੀ ਵਾਲੀ ਮਸ਼ੀਨ, ਉਹ ਕਣਕ ਵਾਲੀ ਮਸ਼ੀਨ ਹੁਣ ਇਹ ਤੋਂ ਬਾਅਦ ਲੱਗਣੀ ਹੈ, ਉਦੋਂ ਪਹਿਲਾਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਲੈਤੀ ਆ, ਅਸੀਂ ਲੈ ਕੇ ਹਾਜ਼ਰ ਹੋਏ ਆ। ਤੇ ਥੋੜ੍ਹਾ ਜਿਹਾ ਵੇਟ ਅਸੀਂ ਜ਼ਰੂਰ ਕਰਵਾ ਦਿੰਦੇ ਵੀਰ ਐਡ ਭੇਜਣ ਤੋਂ ਬਾਅਦ, ਪਰ ਐਡ ਕਿਸੇ ਦੀ ਨਹੀਂ ਰਹਿੰਦੀ ਵੀਰ ਦੀ, ਸਾਰੇ ਵੀਰਾਂ ਦੀ ਐਡ ਅਸੀਂ ਲਗਾਈ ਦੀ ਹੈ। ਇੱਕ ਦੋ ਦਿਨ ਜ਼ਰੂਰ ਲੱਗ ਜਾਂਦੇ ਨੇ ਵੀਰ ਐਡ ਲੱਗਣ ਦੇ ਵਿੱਚ, ਪਰ ਐਡ ਅਸੀਂ ਸਾਰੇ ਵੀਰਾਂ ਦੀ ਲਗਾਈ ਦੀ ਹੈ। ਅਜੇ ਗੁੱਜਰ ਬਾਈ ਜੀ, ਆਪ ਬਹੁਤ ਅੱਛਾ ਵਰਕ ਕਰ ਰਹੇ ਹੋ। ਧੰਨਵਾਦ ਵੀਰ, ਤੁਹਾਡੇ ਸਦਕਾ ਹੀ ਹੈ। ਜੇਕਰ ਤੁਸੀਂ ਵੀਡੀਓ ਨੂੰ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ ਤਾਂ ਫੇਰ ਹੀ ਹੈ, ਤੇ ਇੰਨਾ ਐਪਰੀਸ਼ੀਏਟ ਕਰਦੇ ਹੋ ਸਾਡੇ ਕੰਮ ਨੂੰ। ਓਕੇ ਵੀਰ, ਓਕੇ। ਹਾਂਜੀ ਵੀਰ ਅਨਮੋਲ ਵੀਰ, ਤੁਹਾਡੀ ਐਡ ਅਸੀਂ ਜ਼ਰੂਰ ਲਗਾ ਦਾਂਗੇ ਵੀਰ।
ਫਿਰ ਸਬਸਕ੍ਰਾਈਬਰ ਚਾਲੀ ਹਜ਼ਾਰ ਕਰ ਦੇ।
ਸਬਸਕ੍ਰਾਈਬ
ਚਾਲੀ ਹਜ਼ਾਰ।
ਤੇ ਜਲਦੀ ਜਲਦੀ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹੜੇ ਵੀਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤੇ ਕਾਫੀ।